ਲਓ ਜੀ, ਕੀ ਹਾਲ ਚਾਲ ਆ ਦੋਸਤੋ? ਸਤਿ ਸ਼੍ਰੀ ਅਕਾਲ ਜੀ। ਕੀ ਹਾਲ ਚਾਲ ਆ ਦੋਸਤੋ, ਠੀਕ ਹੋ? ਲਓ ਬਾਈ ਜੀ, ਜਿਹੜਾ ਰਾਤ ਆਪਣਾ ਡਿੱਗ ਪਿਆ ਸੀ ਕੱਲ ਰਾਤ, ਤੇ ਉਹ ਹੁਣ ਉੱਡ ਖੜਾ। ਉੱਡਿਆ ਤਾਂ ਬਹੁਤ ਚਿਰ ਦਾ ਫਿਰਦਾ, ਛਤਰੀ ਲੱਗੀ ਪਈ ਆ, ਆ ਜਾਂਦਾ। ਤੇ ਦੇਖਦੇ ਆ ਬਈ ਇਹਨੂੰ ਬਹਿ ਗਿਆ ਤਾਂ ਟਾਈਮ ਨਾਲ, ਫਿਰ ਤੈਨੂੰ ਬਹਾ ਕੇ ਫਿਰ ਛੱਡ ਦਿਆਂਗੇ ਦੂਜੇ, ਤੇ ਨਹੀਂ ਫਿਰ ਜੇ ਨਾ ਬੈਠਾ ਤੇ ਫਿਰ ਛੱਡਣੀਆਂ ਪੈਣਗੀਆਂ, ਕਿਉਂਕਿ ਅੱਜ ਤੇ ਇੱਕ ਕਬੂਤਰੀ ਨੇ ਇਹਨੇ ਸ਼ੋਰ ਜਿਹੇ ਨੇ ਕੱਲ ਬਦਾਮ ਬਦੂਮ ਵੱਧ ਪਾ ਦੇ ਹੋਣੇ, ਦਾਣੇ ਦੂਣੇ ਵੱਧ ਚੁੱਗ ਗਈ, ਤੇ ਉਹ ਤਾਂ ਵਿਹਲੀ ਨਹੀਂ, ਇੱਕ ਵਿਹਲੀ ਆ, ਫਿਰ ਉਹਨੂੰ ਇੱਕ ਨੂੰ ਛੱਡ ਦਿਆਂਗੇ ਤੇ ਦੂਜੇ ਦੋ ਕਬੂਤਰ ਉਹ ਛੱਡ ਦਿਆਂਗੇ ਬਸ। ਲਓ ਜੀ ਬਾਈ ਜੀ, ਬਾਉਣ ਲੱਗੇ ਪਏ ਆ ਤੇ ਫਿਰਦਾ ਅਧੀਏ ਜੇ ਆ, ਤੇ ਨਾ ਤਾਂ ਛਤਰੀ ਬੜਕਦੀ ਨੂੰ ਵੇਖ ਕੇ ਆਉਂਦਾ ਹਲਾ, ਤੇ ਮੌਸਮ ਵੀ ਬੱਦਲਵਾਈ ਜੀ ਕੱਢਿਆ ਆ, ਆ ਜਾਂਦਾ। ਉਹ ਮੁੜ ਗਿਆ। ਲਓ ਜੀ ਬਾਈ ਜੀ, ਬੱਚੇ ਵੀ ਬਾਤੇ ਆ, ਛਤਰੀਆਂ ਤਿੰਨ ਹੀ ਲੱਗੀਆਂ ਤੇ ਇੱਕ ਨਵਾਂ ਕੱਢਿਆ ਅੱਜ, ਇੱਕ ਨਵਾਂ ਕੱਢਿਆ ਗੁਲਾਬੀ ਪੰਜਾ, ਗੁਲਾਬੀ ਬਗਲਾ ਆ ਫਿਰਦਾ ਆ ਜਾਂਦਾ। ਲਓ ਜੀ, ਕਬੂਤਰ ਆਪਣਾ ਜਿਹੜਾ ਆਪਾਂ ਬੱਚਾ ਛੱਡਿਆ ਸੀਗਾ ਉਹ ਸਿੱਧਾ ਕਬੂਤਰ ਛੱਡਿਆ ਸੀਗਾ, ਬੱਚਾ ਨਿਕਲ ਜਾਂਦਾ ਮੂੰਹ ਚੋਂ, ਸਿੱਧਾ ਕਰਨ ਨੂੰ ਛੱਡਿਆ ਸੀ, ਉਹ ਸਿੱਧਾ ਭਾਲਿਆ ਸੀਗਾ। ਤੇ ਬਾਕੀ ਕਬੂਤਰ ਆ ਫਿਰਦੇ ਆਪਣੇ ਆ ਜਾਂਦੇ, ਪੰਜ ਫਿਰਦੇ ਆ, ਇੱਕ ਕਬੂਤਰੀ, ਚਾਰ ਕਬੂਤਰ। ਤੇ ਤਾਂ ਕਰਕੇ ਨਿਗਰਾਨੀ 'ਚ ਫਿਰ ਜਦੋਂ ਕਬੂਤਰੀ ਬੈਠੂ ਫਿਰ ਨਾਲ ਦੀ ਨਾਲ ਤੜ ਦਿੰਦੇ ਆ। ਤੇ ਝੂਟ ਬੈਠਾ ਕੋਠੇ 'ਤੇ ਸੀਗਾ, ਤੇ ਉਹ ਵੀ ਛਤਰੀਆਂ ਵੱਡੀਆਂ ਹੀ ਲੱਗੀਆਂ ਤਿੰਨ ਬਸ। ਉਹ ਸਿਰ ਤੇ ਸੀ ਜਾਂਦਾ। ਹੈਲੋ, ਉਹ ਬਦਾਮ ਲੱਗ ਪਏ ਆ ਛਿੱਲਣ, ਤੇ ਆਹ ਬੰਦਾ ਗੁੱਸੇ ਹੋਇਆ ਬੈਠਾ ਮੇਰੇ ਨਾਲ। ਕਬੂਤਰ ਆਪਣੇ ਫਿਰਦੇ ਆ ਤਿੰਨ, ਤੇ ਜਿਹੜਾ ਆਪਾਂ ਨਵਾਂ ਕੱਢਿਆ ਸੀ ਉਹ ਵੀ ਵਧੀਆ ਸਿੱਧਾ ਬਹਿ ਗਿਆ, ਉਹਦੀ ਕੋਈ ਪ੍ਰੋਬਲਮ ਨਹੀਂ, ਵਧੀਆ ਬਹਿ ਗਿਆ ਸਿੱਧਾ। ਤੇ ਕਬੂਤਰ ਰਹਿ ਗਏ ਤਿੰਨ, ਸਗੋਂ ਉਹ ਵਧੀਆ ਉੱਡਿਆ ਫਿਰਦਾ ਜਿਹੜੇ ਨੂੰ ਹਜੇ ਤਿੰਨ ਦਿਨ ਹੀ ਹੋਏ ਆ। ਆ ਜਾਂਦਾ ਜਿਹੜਾ ਨਾ ਨੂੰ ਬਦਾਮ ਪਾਉਣ ਲੱਗੇ ਆ, ਬਗਲ ਝਾਲਰ ਵਾਲਾ, ਬਗਲ ਟੂਸੇ ਵਾਲਾ ਤੇ ਕਬੂਤਰੀ ਬਗਲ ਡੰਡੇ ਵਾਲੀ।
ਲਓ ਜੀ, ਆਹ ਕਬੂਤਰ ਐਨੇ ਵੀ ਨਹੀਂ ਬਦਾਮ ਚੁਗੇ, ਐਨੇ ਵੀ ਨਹੀਂ ਬਦਾਮ ਚੁਗੇ, ਉਤਲੇ ਨੇ ਵੀ ਨਹੀਂ ਚੁਗੇ, ਥੱਲੜਲੇ ਵੀ ਨਹੀਂ, ਐਨੇ ਕਬੂਤਰੀ ਨੇ ਕੱਲੀ ਨੇ ਚੁਗੇ ਆ। ਤੇ ਇਹ ਪਾਣੀ 'ਚ ਭਿਉਣੇ ਆ ਬਦਾਮ, ਫਿਰ ਦੇਖਦੇ ਆ ਵੀ ਕੀ ਬਣਦਾ। ਚੁਗਦੇ ਅੱਜ ਫੇਰ ਭੁੱਖੇ ਰੱਖਾਂਗੇ, ਫਿਰ ਕੱਲ ਨੂੰ ਤਾਂ ਚੁਗ ਹੀ ਲੈਣਗੇ। ਤੇ ਸਾਈਡ ਤੇ ਉਹ ਦੇਖਦੇ ਆ, ਚੁਗ ਤਾਂ ਲੈਣਗੇ ਵੈਸੇ, ਚੁਗਣਗੇ ਭੁੱਖੇ ਮਾਰਦੇ, ਹੋਰ ਕੀ ਕਰਨਾ। ਲਓ ਜੀ ਬਾਈ ਜੀ, ਦਾਣਾ ਪਾਣੀ ਚੋ ਦਾਣਾ ਪਾਣੀ ਪਾਤਾ ਆਪਾਂ ਤੇ ਕਬੂਤਰ ਲਾ ਲਿਆਂਦੇ ਸਾਰੇ ਤਾਂ ਤੋਂ। ਤੇ ਆਹ ਬਦਾਮ ਨਹੀਂ ਚੁਗੇ ਇਹਨਾਂ ਨੇ, ਭਿਉਂ ਕੇ ਰੱਖੇ ਪਏ ਸੀ ਬਦਾਮ, ਦੂਜੀ ਵਾਰ ਕੱਢ ਕੇ ਪਾਏ ਆ, ਉਹ ਪਾਣੀ ਪਾਈ ਜਾਂਦਾ। ਕੱਲ ਨੂੰ ਖੁੱਡਿਆਂ ਦੀ ਕਰਾਂਗੇ ਸਫਾਈ, ਫਿਰ ਤੁਹਾਨੂੰ ਸਾਰੇ ਕਬੂਤਰ ਦਿਖਾ ਦਿੰਨੇ ਆ। ਲਓ ਬਾਈ ਜੀ, ਇਹਦੇ ਚ ਇੱਕ ਜੋੜੀ ਤੇ ਦੋ ਬੱਚੇ ਆ, ਇੱਕ ਆ ਨੀਲਾ ਬੱਚਾ ਤੇ ਉਹ ਕਬੂਤਰ ਆ ਤੇ ਕਬੂਤਰੀ ਆ। ਤੇ ਦੂਜੇ ਵੀ ਦਿਖਾ ਦਿੰਨੇ ਆ। ਦਾਣਾ ਪਾਣੀ ਪਾ ਕੇ ਸਾਡਾ ਜਾਣ ਦੀ ਸਕੀਮ ਸੀ ਬਾਈ ਕੋਲੇ, ਪੁੱਛਦਿਆਂ ਨੂੰ ਭਾਈ ਗੁੜ ਗੁੜ ਬਣਾਇਆ ਇੱਕ ਕੀ ਆ। ਇੱਕ ਜਿਹੜੀ ਬਾਬੇ ਸ਼ਰੀਫ ਦੀ ਗੱਲ ਕਰਦੇ ਹੁੰਦੇ ਆ, ਪਾਕਿਸਤਾਨ 'ਚ ਗਿਆ ਸੀਗਾ, ਉਹਦੇ ਪਿੰਡ ਤੋਂ ਬੰਦੇ ਨਾਲ ਗੱਲ ਹੋਈ ਸੀਗੀ। ਲਓ ਜੀ, ਕਬੂਤਰਾਂ ਨੂੰ ਵੀ ਦਾਣਾ ਪਾਣੀ ਪਾਤਾ। ਉਹਦੇ ਪਿੰਡ ਦੇ ਬੰਦੇ ਨਾਲ ਆਪਣੀ ਗੱਲ ਹੋਈ, ਉਹਦੇ ਪਿੰਡ ਦਾ ਕਬੂਤਰ ਰੱਖਿਆ, ਉਹਨਾਂ ਦੇ ਕਬੂਤਰ ਤਾਂ ਬਾਈ ਰੱਖੇ ਆ ਤੇ ਜਾਇਦਾਦ ਬਹੁਤ ਆ, ਸੌ ਡੂਢ ਸੌ ਕਿੱਲਾ ਪੈਲੀ ਦਾ ਉਹਨਾਂ ਕੋਲੇ ਪਾਕਿਸਤਾਨ 'ਚ। ਉੱਧਰ ਸ਼ਰੀਫ ਦੇ ਗਾਂਹ ਪੜੋ ਪੋਤਰਿਆਂ ਪੜੋਤਿਆਂ ਕੋਲੇ ਸੌ ਡੇਢ ਸੌ ਕਿੱਲਾ ਪੈਲੀ ਦਾ, ਚੰਗਾ ਕਾਰੋਬਾਰ ਆ ਉਹਨਾਂ ਦਾ। ਤੇ ਬਾਈ ਕਬੂਤਰ ਹੈਗੇ ਆ ਹਜੇ ਵੀ, ਪਰ ਬਾਜ਼ੀਆਂ ਬੂਜੀਆਂ ਨਹੀਂ ਛੱਡਦੇਗੇ, ਤਕੜੇ ਬੰਦੇ ਆ ਬਈ, ਬਾਜ਼ੀਆਂ ਬੂਜੀਆਂ ਨਹੀਂ ਛੱਡਦੇਗੇ। ਤੇ ਪਰ ਊਂ ਕਹਿਣ ਦਾ ਭਾਵ ਬਈ ਕਬੂਤਰ ਹਜੇ ਵੀ ਉਹਨਾਂ ਦੇ ਘਰੇ ਹੈਗੇ ਆ ਉਹਨਾਂ ਤੇ। ਉਹ ਬੰਦਾ ਵੀ ਕਬੂਤਰਾਂ ਵਾਲਾ ਬਹੁਤ ਚੰਗਾ ਨਾਂ ਉਹ ਬੰਦੇ ਦਾ, ਆਪਣੀ ਤਾਂ ਵੈਸੇ ਹੀ ਗੱਲ ਹੋਈ ਸੀ ਉਹਦੇ ਨਾਲ। ਤੇ ਆ ਬੱਚੇ ਬਾਈ, ਤੇ ਆਪਣੀ ਤਾਂ ਉਹਦੇ ਨਾਲ ਵੈਸੇ ਹੀ ਗੱਲ ਹੋਈ ਸੀਗੀ ਤੇ ਉਹ ਆਂਦਾ ਵੀ ਮੈਂ ਤੁਹਾਡੇ ਜਿਹੜਾ ਇੰਡੀਆ 'ਚ ਗੱਲ ਕਰਦੇ ਹੁੰਦੇ ਆ ਸ਼ਰੀਫ ਬਾਬੇ ਦੀ, ਕਹਿੰਦਾ ਮੈਂ ਉਹਦੇ ਪਿੰਡ ਦਾ ਹੀ, ਮੇਰੇ ਕਬੂਤਰ ਰੱਖੇ ਤੇ ਪਰ ਉਹਨਾਂ ਦਾ ਪਰਿਵਾਰ ਬਹੁਤ ਚੰਗਾ, ਵੀ ਸੌ ਡੇਢ ਸੌ ਕਿੱਲਾ ਪੈਲੀ ਦਾ ਚੰਗਾ ਕਾਰੋਬਾਰ ਆ। ਇਕੱਲਾ ਹਰੀਆਂ ਬਗਲਾਂ ਵਾਲਾ ਰਹਿ ਗਿਆ, ਜਦੋਂ ਤਾੜਨ ਲੱਗੇ ਉਦੋਂ ਉੱਡ ਗਿਆ ਬਾਈ ਤੇ ਹੋ ਜਾਂਦਾ। ਲਓ ਜੀ।